ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ Patti ਦੇ ਵਿੱਚ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਤਾਂ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ। ਤਾਂ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਸ਼ੋਭਾ ਯਾਤਰਾ ਜਿਹੜੀ ਹੁੰਦੀ ਹੋਈ ਜਿਹੜੇ ਹਰੀ ਰੋਹੀ ਮੰਦਿਰ ਤੋਂ ਫਿਰ ਦੁਬਾਰਾ ਰਾਸ਼ਟਰੀ ਮੰਦਿਰ ਹੈ ਜਿਹੜਾ ਭਗਵਾਨ ਵਾਲਮੀਕਿ ਜੀ ਦਾ, ਉੱਥੇ ਜਾ ਕੇ ਜਿਹੜੀ ਸਮਾਪਤ ਹੋਏਗੀ। ਤਾਂ ਸਾਡੇ ਨਾਲ ਜਿਹੜੇ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਪ੍ਰਧਾਨ ਜੀ, ਅੱਜ ਸ੍ਰਿਸ਼ਟੀਕਰਤਾ ਵਾਲਮੀਕਿ ਭਗਵਾਨ ਜੀ ਦੇ ਪ੍ਰਗਟ ਦਿਵਸ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ, ਤਾਂ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਜਿਹੜੀ ਸ਼ੋਭਾ ਯਾਤਰਾ ਹੁੰਦਿਆਂ ਹੋਇਆਂ ਜਿਹੜਾ ਰੋਹੀ ਮੰਦਿਰ ਤੋਂ ਜਾਏਗੀ ਕੇਂਦਰੀ ਮੰਦਿਰ ਦਾ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ?
ਪਹਿਲਾਂ ਤਾਂ ਸਾਰੀ Patti ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕਪਿਲ ਜੀ, ਤੁਸੀਂ ਦੇਖ ਹੀ ਰਹੇ ਜੇ, ਅੱਜ ਦੀ ਪ੍ਰਭੂ ਵਾਲਮੀਕ ਭਗਵਾਨ ਜੀ ਦੀ ਸ਼ੋਭਾ ਯਾਤਰਾ ਕੇਂਦਰੀ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਜਾ ਰਹੀ ਆ ਔਰ ਵਿਸ਼ੇਸ਼ ਤੌਰ ਤੇ ਵਾਨਰ ਸੈਨਾ ਜੋ ਅੰਮ੍ਰਿਤਸਰ ਤੋਂ ਆ ਕੇ ਭਗਵਾਨ ਜੀ ਦੀ ਸ਼ੋਭਾ ਵਧਾ ਰਹੀਆਂ ਨੇ ਔਰ ਕ੍ਰਿਸ਼ਨ ਭਗਵਾਨ ਜੀ ਦੀਆਂ ਜੋ ਵੱਖ-ਵੱਖ ਝਾਕੀਆਂ ਬਣੀਆਂ ਨੇ ਔਰ ਸਾਰੇ ਹੀ ਮੁਹੱਲਿਆਂ ਦੇ ਲੋਕ ਬੜੇ ਹੀ ਉਤਸ਼ਾਹ ਤੇ ਪਿਆਰ ਨਾਲ ਇਹ ਸ਼ੋਭਾ ਦੇ ਵਿੱਚ ਸ਼ਿਰਕਤ ਕਰਕੇ ਪ੍ਰਭੂ ਜੀ ਦੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਔਰ Patti ਸ਼ਹਿਰ ਨੂੰ ਇੱਕ ਵਾਰ ਫੇਰ ਤੋਂ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤਾਂ ਹੋਰ ਵੀ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਦੀ ਜਿਹੜੀ ਸ਼ੋਭਾ ਯਾਤਰਾ ਜਿਹੜੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਵਿੱਚੋਂ ਹੁੰਦਿਆਂ ਹੋਇਆਂ ਹਰੇ ਰੋਹੀ ਮੰਦਿਰ ਤੋਂ ਜਿਹੜਾ ਭਗਵਾਨ ਵਾਲਮੀਕ ਜੀ ਦਾ ਕੇਂਦਰੀ ਮੰਦਿਰ ਉੱਤੇ ਪਹੁੰਚੇਗੀ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਜਿਹੜੀ ਕਿ ਵਾਲਮੀਕ ਕੇਂਦਰੀ ਮੰਦਿਰ Patti ਤੋਂ ਸ਼ੁਰੂ ਹੋ ਕੇ ਤੇ ਬੱਸ ਸਟੈਂਡ, ਗਾਂਧੀ ਸੱਥ ਤੇ Patti ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਆ। ਮੈਂ ਸਾਰੇ ਹੀ ਸਮੂਹ ਸੰਗਤ ਦਾ ਤੇ ਬਰਾਦਰੀ ਦੇ ਜਿੰਨੇ ਵੀ ਮੋਹਤਬਰ ਸਾਡੇ ਸੱਜਣ ਤੇ ਅਹੁਦੇਦਾਰ ਨੇ, ਸਾਰਿਆਂ ਦਾ ਜੀ ਆਇਆਂ ਨੂੰ ਤੇ ਧੰਨਵਾਦ ਕਹਿਣਾ, ਜਿਹੜਾ ਇਸ ਸਮਾਗਮ ਦੇ ਵਿੱਚ ਤੇ ਹੋਰ ਵੀ ਸਾਡੇ ਜਿੰਨੇ ਵੀ ਸਮਾਗਮ, ਸਾਰੇ ਇਕੱਤਰਤਾ ਦੇ ਨਾਲ ਆਪਾਂ ਭਗਵਾਨ ਵਾਲਮੀਕ ਜੀ ਦੀ ਜਿਹੜੀ ਕਿਰਪਾ ਦੇ ਨਾਲ ਇੱਦਾਂ ਹੀ ਸਾਰੇ ਪ੍ਰੋਗਰਾਮ ਕਰਦੇ ਰਹੀਏ। ਧੰਨਵਾਦ।
ਤਾਂ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਈ ਹੈ। ਸਾਡੇ ਨਾਲ ਸੋਹਣ ਲਾਲ ਕਾਕਾ ਜੁੜੇ ਨੇ। ਹਾਂਜੀ ਪ੍ਰਧਾਨ ਜੀ, ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਜਿਹੜੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਅੱਜ ਜਿਹੜਾ ਫੇਰ ਭਗਵਾਨ ਵਾਲਮੀਕ ਦੇ ਕੇਂਦਰੀ ਮੰਦਿਰ ਪਹੁੰਚੇਗੀ, ਤਾਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੂੰ ਮਤਲਬ ਕਿ ਇਹ ਪ੍ਰੋਗਰਾਮ ਵੇਖਣ ਦਾ ਮੌਕਾ ਮਿਲਿਆ। ਤੇ ਸਭ ਤੋਂ ਬਾਅਦ ਮੈਂ ਵਾਲਮੀਕ ਸੰਗੀਤ ਕਲੱਬ Patti ਵੱਲੋਂ ਸ੍ਰੀ ਸੋਹਣ ਲਾਲ ਕਾਕਾ ਜੀ ਬੋਲ ਰਿਹਾ ਪ੍ਰਧਾਨ, ਤੇ ਆਪਣਾ ਕੇਂਦਰੀ ਮੰਦਰ ਵਾਲਮੀਕ ਸਭਾ ਦੀ ਕਮੇਟੀ ਨੂੰ ਇਹ ਲੱਖ ਲੱਖ ਵਧਾਈ ਦੇਣਾ ਹਾਂ ਵਾਲਮੀਕ ਪ੍ਰਗਟ ਦਿਹਾੜੇ ਦੀ। ਜੈ।
ਬਿਲਕੁਲ, ਤਾਂ ਸਾਡੇ ਨਾਲ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਣੇ। ਹਾਂਜੀ, ਅੱਜ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਣੇ ਵਾਲਮੀਕ ਭਾਈਚਾਰੇ ਨੂੰ ਤੇ ਹਰ ਇੱਕ ਵਰਗ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਜੋ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ। ਇਹ ਸਾਡਾ ਇਹ ਸ਼ੋਭਾ ਯਾਤਰਾ ਵਾਲਮੀਕ ਕੇਂਦਰੀ ਮੰਦਿਰ ਕੋਲ ਨਿਕਲ ਕੇ ਸਾਡੇ ਸਾਰੇ ਬਾਜ਼ਾਰਾਂ Patti ਤੋਂ ਹੁੰਮ ਹੁਮਾ ਕੇ ਬੜੀ ਖੁਸ਼ੀ ਦੇ ਨਾਲ ਨੱਚਦੇ ਗਾਉਂਦੇ ਹੋਏ ਜਾ ਰਹੀ ਆ ਤੇ ਮੈਂ ਇਸ ਮੌਕੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
ਬਿਲਕੁਲ, ਤਾਂ ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਦੀ ਜਿਹੜੇ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਗਈ ਤੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਸ਼ੋਭਾ ਯਾਤਰਾ ਹੁੰਦੀ ਹੋਈ ਦੁਬਾਰਾ ਫੇਰ ਜਿਹੜਾ ਕੇਂਦਰੀ ਮੰਦਿਰ ਵਾਲਮੀਕ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਪਹੁੰਚੇਗੀ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਰੌਣਕਾਂ ਲੱਗੀਆਂ ਹੋਈਆਂ ਨੇ, ਤਾਂ ਸੰਗਤਾਂ ਜਿਹੜੀਆਂ ਪ੍ਰਭੂ ਵਾਲਮੀਕ ਜੀ ਦੇ ਰੰਗ ਵਿੱਚ ਰਮੀਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ Patti ਦੇ ਵਿੱਚ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਤਾਂ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ। ਤਾਂ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਸ਼ੋਭਾ ਯਾਤਰਾ ਜਿਹੜੀ ਹੁੰਦੀ ਹੋਈ ਜਿਹੜੇ ਹਰੀ ਰੋਹੀ ਮੰਦਿਰ ਤੋਂ ਫਿਰ ਦੁਬਾਰਾ ਰਾਸ਼ਟਰੀ ਮੰਦਿਰ ਹੈ ਜਿਹੜਾ ਭਗਵਾਨ ਵਾਲਮੀਕਿ ਜੀ ਦਾ, ਉੱਥੇ ਜਾ ਕੇ ਜਿਹੜੀ ਸਮਾਪਤ ਹੋਏਗੀ। ਤਾਂ ਸਾਡੇ ਨਾਲ ਜਿਹੜੇ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਪ੍ਰਧਾਨ ਜੀ, ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦੇ ਪ੍ਰਗਟ ਦਿਵਸ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ, ਤਾਂ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਜਿਹੜੀ ਸ਼ੋਭਾ ਯਾਤਰਾ ਹੁੰਦੇ ਹੋਇਆਂ ਜਿਹੜਾ ਰੋਹੀ ਮੰਦਿਰ ਤੋਂ ਜਾਏਗੀ ਕੇਂਦਰੀ ਮੰਦਿਰ ਦਾ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਪਹਿਲਾਂ ਤਾਂ ਸਾਰੀ Patti ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕਪਿਲ ਜੀ, ਤੁਸੀਂ ਦੇਖ ਹੀ ਰਹੇ ਜੇ ਅੱਜ ਦੀ ਪ੍ਰਭੂ ਵਾਲਮੀਕ ਭਗਵਾਨ ਜੀ ਦੀ ਸ਼ੋਭਾ ਯਾਤਰਾ ਕੇਂਦਰੀ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਸਖਤ ਵੱਖ-ਵੱਖ ਬਾਜ਼ਾਰਾਂ 'ਚ ਜਾ ਰਹੀ ਆ ਔਰ ਵਿਸ਼ੇਸ਼ ਤੌਰ ਤੇ ਵਾਨਰ ਸੈਨਾ ਜੋ ਅੰਮ੍ਰਿਤਸਰ ਤੋਂ ਆ ਕੇ ਭਗਵਾਨ ਜੀ ਦੀ ਸ਼ੋਭਾ ਵਧਾ ਰਹੀਆਂ ਨੇ ਔਰ ਕ੍ਰਿਸ਼ਨ ਭਗਵਾਨ ਜੀ ਦੀਆਂ ਜੋ ਵੱਖ-ਵੱਖ ਝਾਕੀਆਂ ਬਣੀਆਂ ਨੇ ਔਰ ਸਾਰੇ ਹੀ ਮਹੱਲਿਆਂ ਦੇ ਲੋਕ ਬੜੇ ਹੀ ਉਤਸ਼ਾਹ ਤੇ ਪਿਆਰ ਨਾਲ ਇਹ ਸ਼ੋਭਾ ਦੇ ਵਿੱਚ ਸ਼ਿਰਕਤ ਕਰਕੇ ਉਹ ਪ੍ਰਭੂ ਜੀ ਦੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਔਰ Patti ਸ਼ਹਿਰ ਨੂੰ ਇੱਕ ਵਾਰ ਫੇਰ ਤੋਂ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤਾਂ ਹੋਰ ਵੀ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਦੀ ਜਿਹੜੀ ਸ਼ੋਭਾ ਯਾਤਰਾ ਜਿਹੜੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਵਿੱਚੋਂ ਹੁੰਦਿਆਂ ਹੋਇਆ ਹਰ ਇਹ ਰੋਹੀ ਮੰਦਿਰ ਤੋਂ ਜਿਹੜਾ ਭਗਵਾਨ ਵਾਲਮੀਕ ਜੀ ਦਾ ਕੇਂਦਰੀ ਮੰਦਿਰ ਉਹਦੇ ਪਹੁੰਚੇਗੀ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਜਿਹੜੀ ਕਿ ਵਾਲਮੀਕ ਕੇਂਦਰੀ ਮੰਦਿਰ Patti ਤੋਂ ਸ਼ੁਰੂ ਹੋ ਕੇ ਤੇ ਬੱਸ ਸਟੈਂਡ ਗਾਂਧੀ ਸੱਥ ਤੇ Patti ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਆ। ਮੈਂ ਸਾਰੇ ਹੀ ਸਮੂਹ ਸੰਗਤ ਦਾ ਤੇ ਬਰਾਦਰੀ ਦੇ ਜਿੰਨੇ ਵੀ ਮੋਹਤਬਰ ਸਾਡੇ ਸੱਜਣ ਤੇ ਅਹੁਦੇਦਾਰ ਨੇ, ਸਾਰਿਆਂ ਦਾ ਜੀ ਆਇਆਂ ਨੂੰ ਤੇ ਧੰਨਵਾਦ ਕਹਿਣਾ, ਜਿਹੜਾ ਇਸ ਸਮਾਗਮ ਦੇ ਵਿੱਚ ਤੇ ਹੋਰ ਵੀ ਸਾਡੇ ਜਿੰਨੇ ਵੀ ਸਮਾਗਮ ਸਾਰੇ ਇਕੱਤਰਤਾ ਦੇ ਨਾਲ ਆਪਾਂ ਭਗਵਾਨ ਵਾਲਮੀਕ ਜੀ ਦੀ ਜਿਹੜੀ ਕਿਰਪਾ ਦੇ ਨਾਲ ਇੱਦਾਂ ਹੀ ਸਾਰੇ ਪ੍ਰੋਗਰਾਮ ਕਰਦੇ ਰਹੀਏ। ਧੰਨਵਾਦ।
ਤਾਂ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਈ ਹੈ। ਸਾਡੇ ਨਾਲ ਸੋਹਣ ਲਾਲ ਕਾਕਾ ਜੁੜੇ ਨੇ। ਹਾਂਜੀ ਪ੍ਰਧਾਨ ਜੀ, ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਜਿਹੜੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਹੁੰਦਿਆਂ ਹੋਇਆ ਅੱਜ ਜਿਹੜਾ ਫੇਰ ਭਗਵਾਨ ਵਾਲਮੀਕ ਦੇ ਕੇਂਦਰੀ ਮੰਦਿਰ ਪਹੁੰਚੇਗੀ, ਤਾਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੂੰ ਮਤਲਬ ਕਿ ਇਹ ਪ੍ਰੋਗਰਾਮ ਵੇਖਣ ਦਾ ਮੌਕਾ ਮਿਲਿਆ। ਤੇ ਸਭ ਤੋਂ ਬਾਅਦ ਮੈਂ ਵਾਲਮੀਕ ਸੰਗੀਤ ਕਲੱਬ Patti ਵੱਲੋਂ ਸ੍ਰੀ ਸੋਹਣ ਲਾਲ ਕਾਕਾ ਜੀ ਬੋਲ ਰਿਹਾ ਪ੍ਰਧਾਨ, ਤੇ ਆਪਣਾ ਕੇਂਦਰੀ ਮੰਦਰ ਵਾਲਮੀਕ ਸਭਾ ਦੀ ਕਮੇਟੀ ਨੂੰ ਇਹ ਲੱਖ ਲੱਖ ਵਧਾਈ ਦਿੰਦਾ ਹਾਂ ਵਾਲਮੀਕ ਪ੍ਰਗਟ ਦਿਹਾੜੇ ਦੀ। ਜੈ।
ਬਿਲਕੁਲ, ਤਾਂ ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਅੱਜ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਤੋਂ ਪਹਿਲਾਂ ਆਪਣੇ ਵਾਲਮੀਕ ਭਾਈਚਾਰੇ ਨੂੰ ਤੇ ਹਰ ਇੱਕ ਵਰਗ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਜੋ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ। ਇਹ ਸਾਡਾ ਇਹ ਸ਼ੋਭਾ ਯਾਤਰਾ ਵਾਲਮੀਕ ਕੇਂਦਰੀ ਮੰਦਿਰ ਕੋਲ ਨਿਕਲ ਕੇ ਸਾਡੇ ਸਾਰੇ ਬਾਜ਼ਾਰਾਂ Patti ਤੋਂ ਹੁੰਮ ਹੁਮਾ ਕੇ ਬੜੀ ਖੁਸ਼ੀ ਦੇ ਨਾਲ ਨੱਚਦੇ ਗਾਉਂਦੇ ਹੋਏ ਜਾ ਰਹੀ ਆ ਤੇ ਮੈਂ ਇਸ ਮੌਕੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
ਬਿਲਕੁਲ, ਤਾਂ ਅੱਜ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਦੀ ਜਿਹੜੇ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਗਈ ਤੇ Patti ਦੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚੋਂ ਸ਼ੋਭਾ ਯਾਤਰਾ ਹੁੰਦੀ ਹੋਈ ਦੁਬਾਰਾ ਫੇਰ ਜਿਹੜਾ ਕੇਂਦਰੀ ਮੰਦਿਰ ਵਾਲਮੀਕ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਪਹੁੰਚੇਗੀ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਰੌਣਕਾਂ ਲੱਗੀਆਂ ਹੋਈਆਂ ਨੇ, ਤਾਂ ਸੰਗਤਾਂ ਜਿਹੜੀਆਂ ਪ੍ਰਭੂ ਵਾਲਮੀਕ ਜੀ ਦੇ ਰੰਗ ਵਿੱਚ ਰਮੀਆਂ ਹੋਈਆਂ ਨੇ।